ਨੇੜਲੇ ਪਿੰਡ ਬੀਰੋਕੇ ਕਲਾਂ ਡੇਰਾ ਹਵੇਲੀ ਵਾਲਾ ਵਿਖੇ ਸੰਤ ਬਾਬਾ ਸੁਰੇਸ਼ਰਾ ਨੰਦ ਜੀ ਦੀ ਯਾਦ ਨੂੰ ਸਮਰਪਿਤ ਧਾਰਮਿਕ ਸਮਾਗਮ ਅਤੇ ਕੰਜਕਾਂ ਪੂਜਨ ਸਮਾਗਮ ਕਰਵਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਗੱਦੀ ਨਸ਼ੀਨ ਸੰਤ ਬਾਬਾ ਸ਼ਾਂਤਾਨੰਦ ਜੀ, ਬਾਬਾ ਬਾਲਕ ਰਾਮ ਜੀ ਨੇ ਦੱਸਿਆ ਕਿ ਸੰਤਾਂ ਦੀ ਯਾਦ ਨੂੰ ਸਮਰਪਿਤ ਇਸ ਸਮਾਗਮ ਦੌਰਾਨ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ, ਉੱਥੇ ਇਲਾਕੇ ਦੀਆਂ ਸਮਾਜਿਕ ਅਤੇ ਰਾਜਨੀਤਿਕ ਹਸਤੀਆਂ ਵੱਲੋਂ ਆਪਣੀ ਹਾਜ਼ਰੀ ਭਰੀ ਗਈ। ਇਸ ਮੌਕੇ ਸੰਤ ਰਮੇਸ਼ ਮੁਨੀ ਜੀ ਮੌੜ ਮੰਡੀ ਵਾਲੇ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਚਰਨਜੀਤ ਸਿੰਘ ਅੱਕਾਂਵਾਲੀ, ਕਾਂਗਰਸੀ ਆਗੂ ਗੁਰਪ੍ਰੀਤ ਸਿੰਘ ਵਿੱਕੀ, ਸਰਪੰਚ ਬਲਵੀਰ ਸਿੰਘ ਬੀਰੋਕੇ, ਅਕਾਲੀ ਆਗੂ ਬਲਵਿੰਦਰ ਸਿੰਘ ਹਾਕਮਵਾਲਾ, ਠੇਕੇਦਾਰ ਗੁਰਪਾਲ ਸਿੰਘ, ਨਗਰ ਕੌਂਸਲ ਬੁਢਲਾਡਾ ਦੇ ਸਾਬਕਾ ਪ੍ਰਧਾਨ ਕਾਕਾ ਕੋਚ, ਸਰਪੰਚ ਗੁਰਮੀਤ ਸਿੰਘ, ਗੀਤੂ ਤਰਜੀਤ ਸਿੰਘ ਚਹਿਲ ਐਡਵੋਕੇਟ, ਗੁਰਵਿੰਦਰ ਸਿੰਘ ਬੀਰੋਕੇ, ਅਮਰਜੀਤ ਸਿੰਘ ਕਲਾਣਾ, ਹਰਮੇਲ ਸਿੰਘ ਕਲੀਪੁਰ, ਪ੍ਰਧਾਨ ਕੁਲਦੀਪ ਸਿੰਘ ਬੀਰੋਕੇ, ਰਕੇਸ਼ ਕੁਮਾਰ ਜੈਨ, ਭੋਲਾ ਸਿੰਘ ਹਸਨਪੁਰ, ਮੰਗੂ ਸਿੰਘ ਬੀਰੋਕੇ ਕਲਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਆਪਣੀ ਹਾਜ਼ਰੀ ਲਗਵਾਈ।
ਬੋਲ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਜਗਤ ਗੁਰੂ ਬਾਬਾ ਸ੍ਰੀ ਚੰਦ ਭਗਵਾਨ ਕੀ ਜੈ। ਬਹੁਤ ਹੀ ਸਤਿਕਾਰਯੋਗ ਮੇਰੇ ਗੁਰਦੇਵ ਸ਼੍ਰੀ ਮਾਨਿਕ ਸਵਰ ਬ੍ਰਹਮਲੀਨ ਸਵਾਮੀ ਸ਼੍ਰੀ ਨੰਦ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਥਾਨ ਦੇ ਲਈ, ਇਸ ਇਲਾਕੇ ਦੇ ਲਈ ਬਹੁਤ ਕੁਝ ਕੀਤਾ। ਸਾਰੀ ਜ਼ਿੰਦਗੀ ਇੱਕ ਸੌ ਦੋ ਸਾਲ ਦੇ ਲਗਭਗ ਉਹ ਲੰਮੀ ਉਮਰ ਲੈ ਕੇ ਗਏ। ਇਸ ਆਪਣੀ ਲੰਮੀ ਉਮਰ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਉੱਨੀ ਸੌ ਇਕਹੱਤਰ ਦੇ ਵਿੱਚ ਬਿਜਲੀ ਲੈ ਕੇ ਆਉਣਾ, ਉੱਨੀ ਸੌ ਇਕਹੱਤਰ ਸਰਕਾਰੀ ਸਕੂਲ ਦੀ ਨੀਂਹ ਰੱਖ ਕੇ ਉਹਨੂੰ ਕੰਪਲੀਟ ਕਰਾਉਣਾ, ਪਿੰਡ ਨੂੰ ਸੜਕਾਂ ਦੇ ਨਾਲ ਜੋੜਨਾ, ਡਿਸਪੈਂਸਰੀ ਬਣਾਉਣੀ ਤੇ ਅਨੇਕਾਂ ਕਾਰਜ ਉਹਨਾਂ ਨੇ ਜਿੱਥੇ ਉਹ ਉਦਾਸੀਨ ਭੇਖ ਵਾਸਤੇ ਕੀਤੇ, ਉੱਥੇ ਨਗਰ ਤੇ ਇਲਾਕੇ ਵਾਸਤੇ ਬਹੁਤ ਕੁਝ ਕੀਤਾ। ਸੋ ਅੱਜ ਉਹਨਾਂ ਮਹਾਂਪੁਰਸ਼ਾਂ ਨੂੰ ਅਸੀਂ ਸਾਰੇ ਨਗਰ ਨਿਵਾਸੀ, ਨਗਰ ਪੰਚਾਇਤ, ਪਤਵੰਤੇ ਸੱਜਣਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਪੰਜਵੀਂ ਵਰਸ਼ੀ ਤੇ ਉਹਨਾਂ ਨੂੰ ਯਾਦ ਕੀਤਾ। ਉਹਨਾਂ ਦੀ ਨਿਮਿਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਓਟ ਆਸਰੇ ਲੈ ਕੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਭੋਗ ਤੋਂ ਉਪਰੰਤ ਉਹਨਾਂ ਵੱਲੋਂ ਅੱਜ ਤੋਂ ਦੋ ਹਜ਼ਾਰ ਨੌਂ ਦੇ ਵਿੱਚ ਸ਼ੁਰੂ ਕੀਤੀ ਜਿਹੜੀ ਪਰੰਪਰਾ ਕਿ ਕੰਨਿਆ ਪੂਜਨ ਕਰਨਾ, ਕੰਨਿਆ ਨੂੰ ਯਥਾ ਯੋਗ ਉਹਨਾਂ ਦੇ ਸਨਮਾਨ ਕਰਨਾ, ਇਹਦੇ ਵਿੱਚ ਉਦੇਸ਼ ਇੱਕੋ ਹੀ ਸੀਗਾ ਕਿ ਆਪਾਂ ਸਾਰੇ ਧੀਆਂ ਦਾ ਸਤਿਕਾਰ ਕਰੀਏ, ਧੀਆਂ ਨੂੰ ਪੁੱਤਰਾਂ ਵਾਂਗੂ ਪਿਆਰ ਕਰੀਏ, ਕਿਉਂਕਿ ਧੀ ਅਤੇ ਪੁੱਤ ਇਹ ਬਰਾਬਰ ਨੇ। ਇਹਨਾਂ ਦੀ ਹੋਂਦ ਨੂੰ ਕਾਇਮ ਰੱਖਣ ਵਾਸਤੇ, ਇਸ ਸਮਾਜ ਦਾ ਸੰਤੁਲਨ, ਇਸ ਸੰਸਾਰ ਦਾ ਸੰਤੁਲਨ ਕਾਇਮ ਰੱਖਣਾ ਤੇ ਧੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਧੀਆਂ ਬੜੀਆਂ ਸਤਿਕਾਰਯੋਗ ਨੇ। ਇਹੀ ਸਾਡਾ ਮੇਨ ਜਿਹੜਾ ਸਾਡੇ ਗੁਰੂ ਜੀ ਦਾ ਟੀਚਾ ਸੀਗਾ, ਉਹ ਤੇ ਉਹਨੂੰ ਪੂਰਾ ਕਰਨ ਲਈ ਅਸੀਂ ਵੀ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਉਪਰਾਲਾ, ਇੱਕ ਉਦਮ ਹੈ ਕਿ ਧੀਆਂ ਦੀ ਜਿਹੜੀ ਹੈਗੀ ਆ ਵੱਧ ਤੋਂ ਵੱਧ ਸਤਿਕਾਰ, ਉਹਨਾਂ ਦਾ ਸਨਮਾਨ ਸਮਾਜ ਦੇ ਵਿੱਚ ਉਹਨਾਂ ਨੂੰ ਦਵਾ ਸਕੀਏ। ਸੋ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਪਰ ਜਿੰਨੇ ਵੀ ਸਾਡੀਆਂ ਸਤਿ- ਸਤਿਕਾਰਯੋਗ ਧਾਰਮਿਕ, ਰਾਜਨੀਤਿਕ ਔਰ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ। ਮੈਂ ਆਪਣੇ ਵੱਲੋਂ ਔਰ ਸਾਡੀ ਨਗਰ ਪੰਚਾਇਤ, ਨਗਰ ਨਿਵਾਸੀਆਂ ਵੱਲੋਂ ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨੀ ਸੰਗਤ ਨੇ, ਮੇਰੀਆਂ ਮਾਤਾ ਭੈਣਾਂ, ਨੌਜਵਾਨ ਵੀਰ ਸਾਡੇ ਸਤਿਕਾਰਯੋਗ, ਜਿਨ੍ਹਾਂ ਨੇ ਮੇਰੇ ਨਾਲ ਕਈ ਦਿਨਾਂ ਤੋਂ ਬੜਾ ਤਨ ਮਨ ਧਨ ਦੇ ਨਾਲ ਸੇਵਾ ਕਰ ਰਿਹਾ, ਉਹਨਾਂ ਸਾਰਿਆਂ ਦੀ ਸੇਵਾ ਪ੍ਰਮਾਤਮਾ ਥਾਈ ਪਾਵੇ। ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬੋਲ ਜਗਤ ਗੁਰੂ ਸ੍ਰੀ ਚੰਦ ਭਗਵਾਨ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਸ਼ਾਂਤਾਨੰਦ ਡੇਰਾ ਹਵੇਲੀ ਵਾਲੇ ਬੀਰੋਕੇ ਕਲਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਸਮਾਗਮ ਕਰਾਇਆ ਜਾਂਦਾ ਕੰਚਨਾਂ ਦਾ ਨਰਾਤਿਆਂ ਦੇ ਦਿਨਾਂ ਦੇ ਵਿੱਚ, ਇਹ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਬਾਬਾ ਜੀ ਕਰਦੇ ਨੇ। ਇਸ ਪ੍ਰੋਗਰਾਮ ਦੀ ਜਿਹੜੀ ਆ ਸ਼ਲਾਘਾ ਕਰਦੇ ਆ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਬੱਚੀਆਂ ਅਮ, ਤੇ ਬੇਟੀਆਂ ਦਾ ਜਿਹੜਾ ਲੰਗਰ ਚਲਾਇਆ ਜਾਂਦਾ ਗਾ, ਤੇ ਉੱਥੇ ਹੀ ਜਿਹੜੇ ਪਿੰਡ ਦੀਆਂ ਸੰਗਤਾਂ, ਆਂਢ ਗੁਆਂਢ ਦੀਆਂ ਸੰਗਤਾਂ, ਬਹੁਤ ਜ਼ਿਆਦਾ ਸੰਗਤਾਂ ਇਸ ਡੇਰੇ ਨਾਲ ਜੁੜੀਆਂ ਹੋਈਆਂ ਨੇ ਤੇ ਹਰ ਸਾਲ ਜਿਹੜੀਆਂ ਇੱਥੇ ਚਰਨ ਪਾਉਂਦੀਆਂ ਨੇ। ਤੇ ਇਸ ਕਰਕੇ ਜਿਹੜਾ ਇਹੋ ਜਿਹੇ ਪ੍ਰੋਗਰਾਮ ਨੇ ਜਿਹੜੇ ਮਹਾਂਪੁਰਸ਼ ਕਰਾਉਂਦੇ ਨੇ, ਮੈਂ ਤਾਂ ਕਹਿੰਦਾ ਉਹ ਪਿੰਡ ਵੀ ਭਾਗਾਂ ਵਾਲੇ ਨੇ, ਉਹ ਇਲਾਕੇ ਵੀ ਭਾਗਾਂ ਵਾਲੇ ਨੇ ਜਿਹੜਿਆਂ ਦੇ ਇਸ ਪ੍ਰੋਗਰਾਮਾਂ ਦੇ ਵਿੱਚ ਇਹੋ ਜਿਹੇ ਸਾਧੂ ਸੰਤ ਜਿਹੜੇ ਬੈਠੇ ਨੇ। ਇਸ ਕਰਕੇ ਜਿਹੜਾ ਆਉਣ ਵਾਲੀ ਜਿਹੜਾ ਅੱਜ ਦੇ ਜ਼ਮਾਨੇ, ਅੱਜ ਦੇ ਯੁੱਗ ਦੇ ਵਿੱਚ ਇਹ ਚੀਜ਼ਾਂ ਵੀ ਜ਼ਰੂਰੀ ਨੇ। ਜਿਹੜਾ ਨਸ਼ਿਆਂ ਦੇ ਵਿੱਚ ਨੌਜਵਾਨ ਜਾ ਰਹੇ ਨੇ, ਜੇ ਇਹੋ ਜਿਹੇ ਮਹਾਂਪੁਰਸ਼ ਇਹੋ ਜਿਹੇ ਪ੍ਰੋਗਰਾਮ ਸਮਾਗਮ ਕਰਾਉਂਦੇ ਨੇ ਤਾਂ ਉਹਨਾਂ ਨੂੰ ਵੀ ਇਸ ਨੌਜਵਾਨ ਪੀੜ੍ਹੀ ਨੂੰ ਸਿੱਖਿਆ ਮਿਲਦੀ ਹੈ, ਧਰਮ ਨਾਲ ਜੁੜਦੇ ਨੇ। ਇਸ ਕਰਕੇ ਇਹ ਜਿਹੜੀ ਆ ਅੱਜ ਫੇਰ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਭਾਗਾਂ ਵਾਲੇ ਸਮਝਦੇ ਹਾਂ ਸਾਰੇ, ਜਿਹੜੇ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਅਸੀਂ ਮਹਾਰਾਜ ਦਾ, ਬਾਬਿਆਂ ਜੀ ਦਾ ਅਸੀਂ ਓਟ ਆਸਰਾ ਲੈਂਦੇ ਹਾਂ ਤੇ ਇੱਥੇ ਸਰਬ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਆ। ਇਸ ਕਰਕੇ ਅਸੀਂ ਬਾਬਾ ਜੀ ਦਾ, ਸ਼ਾਂਤਾਨੰਦ ਜੀ ਦਾ, ਸਾਰਿਆਂ ਸੰਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਅੱਜ ਨਵਰਾਤਿਆਂ ਦੇ ਅਖੀਰਲੇ ਦਿਨ ਤੇ ਅ, ਸੰਤ ਬਾਬਾ ਸ਼ਾਂਤਾਨੰਦ ਜੀ ਬੀਰੋਕੇ ਵਾਲਿਆਂ ਵੱਲੋਂ ਜੋ ਹਮੇਸ਼ਾ ਦੀ ਤਰ੍ਹਾਂ ਕੰਨਿਆ ਪੂਜਨ ਜਿਹੜਾ ਹੈਗਾ ਕਰਾਇਆ ਜਾਂਦਾ ਹੈ, ਅੱਜ ਡੇਰੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੀਆਂ ਅ, ਕੰਜਕ ਕੰਨਿਆ ਪੂਜਾ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈਗੀ ਹੈ ਅੱਜ ਦਰਬਾਰ ਦੇ ਵਿੱਚ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਈ ਹੈ। ਧਾਰਮਿਕ, ਸਮਾਜਿਕ, ਰਾਜਨੀਤਿਕ ਸਾਰੀਆਂ ਸ਼ਖਸੀਅਤਾਂ ਅੱਜ ਬੀਰੋਕੇ ਕਲਾਂ ਵਿਖੇ ਇਹ ਸੰਤਾਂ ਦੇ ਅ, ਰੱਖੇ ਸਮਾਗਮ ਦੇ ਵਿੱਚ ਕੰਜਕ ਪੂਜਾ ਦੇ ਵਿੱਚ ਸਾਰੀਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬਹੁਤ ਵੱਡਾ ਸਮਾਗਮ ਹੈ ਔਰ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਹਮੇਸ਼ਾ ਹੀ ਇੱਥੇ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਆਉਂਦੀਆਂ ਨੇ ਤੇ ਸੇਵਾ ਕਰਦੀਆਂ ਨੇ ਔਰ ਜਿਹੜਾ ਹੈਗਾ ਨਤਮਸਤਕ ਇੱਥੇ ਸਥਾਨ ਤੇ ਹੁੰਦੀਆਂ ਨੇ। ਧੰਨਵਾਦ।
ਅੱਜ ਅਸ਼ਟਮੀ ਦੇ ਮੌਕੇ ਦੇ ਉੱਤੇ ਡੇਲੀ ਆਪਣਾ ਬੀਰੋਕੇ ਦੇ ਵਿੱਚ ਹਵੇਲੀ ਦੇ ਵਿੱਚ ਬਾਬਾ ਸ਼ਾਂਤਾਨੰਦ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਯਾਨੀ ਕਿ ਜਿਹੜਾ ਹੈਗਾ ਅਸ਼ਟਮੀ ਦੇ ਵਿੱਚ ਕੰਜਕਾ ਪੂਜਨ ਦਾ ਜਿਹੜਾ ਪ੍ਰੋਗਰਾਮ ਹੈ, ਉਹ ਕਰਾਇਆ ਜਾ ਰਿਹਾ ਹੈ। ਔਰ ਬਾਬਾ ਜੀ ਬੜੀ ਸ਼ਰਧਾ ਦੇ ਨਾਲ ਜਿਹੜੀ ਕਿ ਜਿਹੜਾ ਹੈਗਾ ਕੰਜਕਾ ਪੂਜਨ ਕਰਦੇ ਨੇ ਔਰ ਕਾਫੀ ਲੰਬੇ ਸਮੇਂ ਤੋਂ ਇਸ ਜਿਹੜਾ ਹੈਗਾ ਲੜੀ ਨੂੰ ਇਹ ਲਗਾਤਾਰ ਚਲਾ ਰਹੇ ਨੇ। ਔਰ ਬਾਬਾ ਜੀ ਉਰੇ ਹਮੇਸ਼ਾ ਕੁਛ ਨਾ ਕੁਛ ਯਾਨੀ ਕਿ ਵੀ ਧਾਰਮਿਕ ਸਮਾਗਮ ਜਿਹੜੇ ਹੈਗੇ ਨੇ ਕਰਾਉਂਦੇ ਰਹਿੰਦੇ ਨੇ ਔਰ ਹਮੇਸ਼ਾ ਯਾਨੀ ਕਿ ਸਾਰੇ ਲੋਕਾਂ ਨੂੰ ਜਿਹਨਾਂ ਨਾਲ ਇਹਨਾਂ ਨੇ ਯਾਨੀ ਕਿ ਵੀ ਸਾਰੇ ਧਰਮਾਂ ਨੂੰ ਨਾਲ ਜੋੜ ਕੇ ਰੱਖਿਆ ਹੋਇਆ ਹੈ। ਇਹ ਸ਼ਾਂਤਾਨੰਦ ਬਾਬਾ ਜੀ ਦੀ ਬਹੁਤ ਯਾਨੀ ਕਿ ਜਿਹੜੀ ਹੈਗੀ ਹੈ ਕਾਬਲੀਅਤ ਹੈ ਔਰ ਸਭ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਬਹੁਤ ਬਹੁਤ ਧੰਨਵਾਦ।
ਅੱਜ ਬੜਾ ਮਾਣ ਵਾਲਾ ਦਿਨ ਹੈ ਵੀ ਅੱਜ ਅ, ਸੁਰੇਸ਼ਾਨੰਦ ਜੀ ਦੀ ਪੰਜਵੀਂ ਵਰਸੀ ਤੇ ਆਪਾਂ ਬਾਬਾ ਜੀ ਮਨਾ ਰਹੇ ਨੇ ਤੇ ਬੜਾ ਅੱਜ ਇੱਕ ਕੰਜਕਾਂ ਦਾ ਵੀ ਦਿਨ ਹੈ, ਕੰਜਕਾਂ ਦੀ ਪੂਜਨ ਕੀਤਾ ਜਾ ਰਿਹਾ ਹੈ ਤੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਜਿਹੜੀ ਸਾਡੀਆਂ ਧੀਆਂ ਨੇ, ਭੈਣਾਂ ਨੇ, ਉਹਨਾਂ ਨੂੰ ਸੁੱਖ ਸ਼ਾਂਤੀ ਤੇ ਲੰਬੀ ਉਮਰ, ਲੰਬੀ ਆਯੂ ਬਖਸ਼ੇ। ਧੰਨਵਾਦ ਜੀ।
ਅੱਜ ਪਿੰਡ ਬੀਰੋਕੇ ਕਲਾਂ ਵਿਖੇ ਸੰਤ ਬਾਬਾ ਸੁਰੇਸ਼ਾਨੰਦ ਜੀ ਦੀ ਨਿੱਘੀ ਯਾਦ ਵਿੱਚ ਉਹਨਾਂ ਦੀ ਬਰਸੀ ਮਨਾਉਂਦੇ ਹੋਏ ਤੇ ਲਗਭਗ ਇੱਕ ਸੌ ਇੱਕ ਕੰਨਿਆ ਪੂਜਨ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਡੇਰੇ ਦੇ ਵਿੱਚ ਕੀਤਾ ਗਿਆ ਹੈ। ਅੱਜ ਇੱਥੇ ਗੱਦੀ ਨਸ਼ੀਨ ਬਾਬਾ ਸੰਤ ਸ਼ਾਂਤਾਨੰਦ ਜੀ ਤੇ ਸਾਡੇ ਸਤਿਕਾਰਯੋਗ ਬਾਬਾ ਬਾਲਕ ਰਾਮ ਜੀ, ਪੂਰੇ ਸਮੁੱਚੇ ਨਗਰ ਨਿਵਾਸੀ ਤੇ ਇਲਾਕੇ ਦੀਆਂ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਨੇ। ਇੱਥੇ ਬਹੁਤ ਲੰਮੇ ਸਮੇਂ ਤੋਂ ਹੀ ਜਿਹੜਾ ਕੰਜਕ ਪੂਜਨ ਕੀਤਾ ਜਾ ਰਿਹਾ ਹੈ। ਜਿਹੜੇ ਸਾਡੇ ਗੱਦੀ ਨਸ਼ੀਨ ਸੀ ਸੰਤ ਸੁਰੇਸ਼ਾਨੰਦ ਜੀ, ਉਹਨਾਂ ਦੀ ਬਰਸੀ ਵੀ ਅੱਜ ਹੈ ਤੇ ਉਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਸਮਰਪਿਤ ਅੱਜ ਦਾ ਜਿਹੜਾ ਭੰਡਾਰਾ ਕੀਤਾ ਜਾ ਰਿਹਾ ਹੈ। ਸੋ ਸਾਰੇ ਇਲਾਕੇ ਨੂੰ ਇਸ ਕੰਜ ਕੰਜਕ ਪੂਜਨ ਤੇ ਪਹੁੰਚਣ ਤੇ ਅਸੀਂ ਧੰਨਵਾਦ ਕਹਿੰਦੇ ਹਾਂ। ਇੰਨਾ ਕਹਿੰਦਾ ਮੈਂ ਆਪਣੀ ਬਾਣੀ ਤੇ ਵਿਰਾਮ ਲਾਉਂਦਾ।